ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਜਿੰਦਰ ਸਿੰਘ, ਮੇਰੇ ਨਾਲ ਨੇ ਜਸ਼ਨ ਸਿੱਧੂ। ਅੱਜ ਗੱਲ ਕਰਦੇ ਆਂ ਸ਼ਬਦਾਂ ਦੀ ਚੋਣ ਦੀ। ਨਵੇਂ-ਨਵੇਂ ਸ਼ਬਦ ਜਦੋਂ ਆਪਾਂ ਕਿਸੇ ਵੀ ਗੱਲਬਾਤ ਦੇ ਵਿੱਚ ਪਾਉਣੇ ਆ, ਤਾਂ ਉਹ ਗੱਲਬਾਤ ਵਜ਼ਨਦਾਰ ਹੋ ਜਾਂਦੀ ਹੈ। ਕੋਈ ਵੀ ਮੁਲਾਕਾਤ ਆਪਣੀ ਰਸਮਈ ਮੁਲਾਕਾਤ ਰਸ ਭਰੀ ਹੋ ਜਾਂਦੀ ਹੈ, ਜਦੋਂ ਨਵੇਂ-ਨਵੇਂ ਸ਼ਬਦ ਆਪਾਂ ਆਪਣੇ ਗੱਲਬਾਤ ਦੇ ਵਿੱਚ ਜੋੜਦੇ ਆਂ। ਆਪਾਂ ਨੂੰ ਵੀ ਆਨੰਦ ਆਉਂਦਾ ਹੈ ਤੇ ਮਿਲਣ ਵਾਲਿਆਂ ਨੂੰ ਵੀ ਆਨੰਦ ਆਉਂਦਾ ਹੈ। ਅੱਜ ਕੋਈ ਖੁਸ਼ੀ ਦੇ ਨਾਲ ਜੁੜਿਆ ਹੋਇਆ ਸ਼ਬਦ ਲੈ ਕੇ ਜਸ਼ਨ ਸਿੱਧੂ ਜੀ ਆਏ ਨੇ। ਆਉਣ ਸਾਰ ਹੀ ਇਹ ਬੜੇ ਖੁਸ਼ ਦਿਖਾਈ ਦੇ ਰਹੇ ਨੇ।
ਜੀ ਸਾਰਿਆਂ ਨੂੰ। ਤਾਂ ਜੀ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਖੁਸ਼ੀ ਨੂੰ ਦਰਸਾਉਣ ਵਾਸਤੇ ਕੁਝ ਕੁ ਉਹ ਸ਼ਬਦ ਨੇ। ਵੈਸੇ ਆਪਾਂ ਨਾਰਮਲ ਸ਼ਬਦ ਤਾਂ ਵਾਹਵਾ ਯੂਜ਼ ਕਰ ਲੈਂਦੇ ਆ, ਬਟ ਕੁਝ ਕੁ ਐਡਵਾਂਸ ਸ਼ਬਦ ਜਿਹੜੇ ਕਿ ਸਾਡੀ ਰਸਮੀ ਗੱਲਬਾਤ ਨੂੰ ਰਸ ਭਰਾ ਬਣਾ ਦੂਗੀ। ਤਾਂ ਜੀ ਬਹੁਤਾ ਟਾਈਮ ਨਾ ਲੈਂਦੇ ਹੋਏ ਅੱਜ ਸ਼ੁਰੂ ਕਰਦੇ ਹਾਂ। ਤਾਂ ਜੀ ਹੁਣ ਆਪਾਂ ਨੂੰ ਪਤਾ ਵੀ ਬਹੁਤ ਖੁਸ਼ ਹੋਣ ਨੂੰ ਆਪਾਂ ਵੈਸੇ ਕੀ ਕਹਿੰਦੇ ਆ? ਬਹੁਤ ਖੁਸ਼ ਹੋਣ ਨੂੰ ਆਪਾਂ ਕਹਿੰਦੇ ਆ ਵੈਰੀ ਹੈਪੀ। ਇਹ ਤਾਂ ਸਾਰਿਆਂ ਨੂੰ ਪਤਾ ਹੈ। ਕਿਉਂ ਨਾ ਅਸੀਂ ਆਪਣੀ ਰਸਮੀ ਗੱਲਬਾਤ ਨੂੰ ਰਸ ਭਰੀ ਬਣਾਉਣ ਵਾਸਤੇ ਕੁਝ ਵਧੀਆ ਸ਼ਬਦ ਪਾਈਏ? ਤਾਂ ਵੈਰੀ ਹੈਪੀ ਦੀ ਜਗ੍ਹਾ ਤੇ ਅੱਜ ਤੋਂ ਬਾਅਦ ਤੁਸੀਂ ਯੂਜ਼ ਕਰਨਾ ਹੈਗਾ ਓਵਰ ਦੀ ਮੂਨ। ਕੀ? ਓਵਰ ਦੀ ਮੂਨ। ਇਹਦਾ ਬਿਲਕੁਲ ਸੇਮ ਮੀਨਿੰਗ ਹੈ ਉਹੀ ਜਿਹੜਾ ਸਾਡਾ ਵੈਰੀ ਹੈਪੀ ਦਾ, ਮਤਲਬ ਕਿ ਬਹੁਤ ਖੁਸ਼ ਹੋਣਾ। ਲਓ ਜੀ, ਹੁਣ ਅਸੀਂ ਇਸ ਨੂੰ ਇੱਕ ਸੈਂਟੈਂਸ ਦੇ ਵਿੱਚ ਯੂਜ਼ ਕਰਕੇ ਦੇਖਾਂਗੇ। ਜਿਵੇਂ ਆਪਾਂ ਪਹਿਲਾ ਸੈਂਟੈਂਸ ਬਣਾਉਂਦੇ ਹਾਂ ਵੈਰੀ ਹੈਪੀ ਨੂੰ ਯੂਜ਼ ਕਰਕੇ, ਜਿਵੇਂ ਮੈਂ ਕਹਾਂ, "Today I am very happy." Okay, ਅੱਜ ਮੈਂ ਬਹੁਤ ਖੁਸ਼ ਹਾਂ। ਐਂਡ ਇੱਕ ਆਪਾਂ ਸ਼ਬਦ ਬਣਾਉਂਦੇ ਆ ਰਸ ਭਰਾ, ਓਵਰ ਦਾ ਮੂਨ। ਨੋ, ਨੋ, ਆ ਲਾਈਨ ਕੱਟ ਲਓ। ਇੱਕ ਆਪਾਂ ਵਾਕ ਬਣਾਉਂਦੇ ਆ ਥੋੜਾ ਜਿਹਾ ਰਸ ਭਰਾ, ਕਿਹੜਾ ਸ਼ਬਦ ਯੂਜ਼ ਕਰਕੇ? Over the moon. Today I am over the moon. ਜੀ ਹੁਣ ਆਪਾਂ ਯੂਜ਼ ਕੀਤਾ, ਜਿਵੇਂ ਤੁਸੀਂ ਦੇਖ ਹੀ ਰਹੇ ਆ, ਆਪਾਂ ਕੀ ਯੂਜ਼ ਕੀਤਾ? ਓਵਰ ਦਾ ਮੂਨ ਯੂਜ਼ ਕੀਤਾ। ਕਿਸ ਦੀ ਜਗ੍ਹਾ ਤੇ? ਵੈਰੀ ਹੈਪੀ ਦੀ ਜਗ੍ਹਾ ਤੇ। ਓਕੇ, ਐਂਡ ਇਸ ਚੀਜ਼ ਦੀ ਤੁਸੀਂ ਦੇਖੋ, ਇਹ ਸੈਂਟੈਂਸ ਦੀ ਜੋ ਕੁਆਲਿਟੀ ਆ, ਇਸ ਸਿੰਪਲ ਸੈਂਟੈਂਸ ਨਾਲੋਂ ਬਿਲਕੁਲ ਵੱਖਰੀ ਹੈ। ਤਾਂ ਜਿੱਦਾਂ ਕਿ ਸਰ ਨੇ ਕਿਹਾ ਸੀਗਾ ਵੀ ਆਪਣੀ ਜਿਹੜੀ ਰਸਮੀ ਗੱਲਬਾਤ ਨੂੰ ਰਸ ਭਰਾ ਬਣਾਉਣ ਵਾਸਤੇ ਸਾਨੂੰ ਕੁਝ ਕੁ ਐਫਰਟਸ ਸਾਡੀ ਲੈਂਗੁਏਜ ਦੇ ਉੱਪਰ ਵੀ ਕਰਨੇ ਪੈਣਗੇ। ਤਾਂ ਅੱਜ ਤੋਂ ਬਾਅਦ ਤੁਸੀਂ ਆਪਣੀ ਰੀਅਲ ਲਾਈਫ ਦੇ ਵਿੱਚ ਵੀ ਇਸ ਨੂੰ ਅਪਣਾਓ, over the moon instead of saying very happy. ਬਿਨਾਂ ਕਹੇ ਵੈਰੀ ਹੈਪੀ ਦੀ ਜਗ੍ਹਾ ਤੇ ਤੁਸੀਂ ਓਵਰ ਦਾ ਮੂਨ ਯੂਜ਼ ਕਰੋ। ਤਾਂ ਜੀ ਐਦਾਂ ਦੇ ਕੰਟੈਂਟ ਲੈਣ ਵਾਸਤੇ ਲਗਾਤਾਰ ਸਾਡੀ ਵੀਡੀਓਜ਼ ਦੇ ਨਾਲ ਜੁੜਦੇ ਰਹੋ। Thanks for watching.